kangana ranaut ਨੂੰ ਥੱਪੜ ਮਾਰਨ ਵਾਲੀ ਘਟਨਾ ਤੋਂ ਬਾਅਦ ਬਹੁਤ ਸਾਰੇ ਲੋਕ CISF ਦੀ ਜਵਾਨ kulwinder kaur ਦੇ ਹੱਕ ਵਿੱਚ ਆ ਕੇ ਖੜ ਗਏ ਤੇ ਉਧਰ nihang ਸਿੰਘਾਂ ਨੇ ਵੀ kulwinder kaur ਲਈ ਵੱਡੇ ਐਲਾਨ ਕਰ ਦਿੱਤੇ ਤੇ kangana ranaut ਨੂੰ ਵੀ ਕੀ ਕੀ ਕਹਿ ਗਏ, ਆਓ ਸੁਣਦੇ ਹਾਂ।
kangana ranaut ਨੂੰ ਥੱਪੜ ਮਾਰਿਆ, ਦਿਨੇ ਹੀ ਤੇਲ ਦੇਤਾ ਮਾਂ Punjab ਦੀ ਬੱਚੀ ਨੇ, ਸਰਵਿਸ ਕਰਤੀ। ਦੇਖੋ, ਜਿਹੜਾ ਕੋਈ ਜਿਹਾ ਜਿਹਾ ਕੋਈ ਬੀਜੂਗਾ, ਇਹੋ ਜਿਹਾ ਵੱਢੂਗਾ। ਇਹ ਜਿਹੜੀ kangana ranaut ਆ, ਉਹ ਕਹਿੰਦਾ ਬਹੂ ਤਾਂ ਪਹਿਲਾਂ ਹੀ ਨਹੀਂ ਸੀ ਮਾਨ, ਇੱਕ ਮੁੰਡਾ ਹੋ ਗਿਆ। ਇਹ ਤਾਂ ਊਂ ਨਹੀਂ ਸੀ ਰੌਲਾ ਪਾਉਣੋਂ ਹਟਦੀ, ਹੁਣ MP ਬਣਾਤੀ ਪਹਾੜੀ ਵਾਲਿਆਂ ਨੇ ਤੇ ਹੰਕਾਰ ਦੀ ਹੋਰ ਭਰ ਗਈ। Punjab ਦੇ ਨਾਲ ਇੰਨੀ ਨਫ਼ਰਤ ਆ। ਜਦੋਂ ਕਿਸਾਨੀ ਮੋਰਚਾ ਲੱਗਿਆ ਸੀ, ਉਸ ਬੀਬੀਆਂ ਨੂੰ ਕਹਿੰਦੀ ਸੀ ਵੀ ਇੱਥੇ ਟਕੇ ਟਕੇ ਤੇ ਬੈਠੀਆਂ ਨੇ, 100-100 ਰੁਪਈਏ ਤੇ ਲੈ ਕੇ ਇਹ ਧਰਨੇ 'ਤੇ ਆ ਜਾਂਦੀਆਂ ਨੇ। ਇਹੋ ਜਿਹੇ ਅਪਸ਼ਬਦ ਬੋਲੇ। ਤੇ ਮੈਂ ਸਾਰੇ ਕਿਸਾਨ ਆਗੂ ਨੂੰ ਬੇਨਤੀ ਕਰਨਾ ਚਾਹੁੰਦਾ, ਜਿੰਨੀਆਂ ਬੀਬੀਆਂ ਨੇ ਵੀ ਇੱਕ ਇੱਕ ਪਿੰਡ ਦੇ ਵਿੱਚੋਂ kangana ranaut ਦੇ ਉੱਤੇ ਪਰਚਾ ਦਰਜ ਕਰਾਓ, ਸਾਰੇ ਜਿਹੜੇ ਅਪਸ਼ਬਦ ਬੋਲਦੇ। ਜੇ ਉਹਨੇ ਸ਼ਬਦ ਪਹਿਲਾਂ ਜਦੋਂ ਦੇਖੋ, ਉਹ CISF ਦੀ ਜਿਹੜੀ ਗੁੱਡੀ ਆ, ਲੜਕੀ ਆ, ਉੱਥੇ ਉਹਦੀ ਡਿਊਟੀ ਬਣਦੀ ਸੀ, ਆਪਣੀ ਡਿਊਟੀ ਇਮਾਨਦਾਰੀ ਨਾਲ ਕਰ ਰਹੀ ਆ। ਜਦੋਂ ਸਾਰਾ ਕੁਝ ਮਸ਼ੀਨ ਵਿੱਚ ਦੀ ਕੱਢਣਾ ਹੁੰਦਾ, ਉਹਦੇ ਤਕਰਾਰ ਹੋ ਗਈ, ਉਹਨੂੰ ਪਤਾ ਲੱਗ ਗਿਆ ਇਹ ਪੰਜਾਬੀਆਂ ਦੀ ਕੁੜੀ ਆ। ਉਹਨੂੰ ਨਾਲ ਦੀ ਅਫਸਰ ਨੇ ਜਿਹੜਾ ਬਿਆਨ ਆਇਆ ਵੀ ਉਹਨੂੰ ਪਹਿਲਾਂ ਖਾਲਿਸਤਾਨੀ ਕਿਹਾ, ਵੀ ਜਿੰਨੇ ਫੌਜ ਦੇ ਵਿੱਚ ਭਰਤੀ ਨੇ ਨੌਜਵਾਨ ਸਿੱਖ ਬੱਚੇ ਬੱਚੀਆਂ, ਉਹ ਸਾਰੇ ਖਾਲਿਸਤਾਨੀ ਹੋ ਗਏ। ਫਿਰ ਜੇ ਤੁਸੀਂ ਨਾਲ ਇੰਨੀ ਨਫ਼ਰਤ ਕਰਦੇ, ਭਰਤੀ ਕਾਹਦੇ ਵਾਸਤੇ ਕਰਦੇ ਹੋ? ਉਹ ਇਹ kangana ranaut ਨੂੰ ਕਹਿਣਾ ਚਾਹੁੰਦਾ, ਸਰਕਾਰਾਂ ਨੂੰ ਕਹਿਣਾ ਚਾਹੁੰਦਾ ਜੇ ਭਾਰਤ ਦੀ ਹੋਂਦ ਆ ਪੰਜਾਬੀਆਂ ਕਰਕੇ ਬਚੀ ਆ, ਨਹੀਂ ਤੁਹਾਨੂੰ ਤਾਂ ਹੱਥ ਨੂੰ ਚੋਪੜ ਕੇ ਰੱਖ ਦੇਣਗੇ ਭਾਰਤ ਨੂੰ। ਜਿਹੜਾ ਤੁਸੀਂ ਭਾਰਤ ਦੀ ਗੋਗੇ ਗਾਉਂਦੇ ਫਿਰਦੇ ਹੋ, ਛੱਡਣਾ ਹੀ ਕੋਈ ਨਹੀਂ ਰੂਸ ਆਪਣੇ ਚਾਈਨਾ ਵਾਲਿਆਂ ਨੇ, ਪਾਕਿਸਤਾਨ ਹੀ ਬੈਠਾ। ਇੱਕ ਵਾਰੀ ਤੁਸੀਂ Punjab ਦੇ ਜਿਹੜੇ ਬਹਾਦਰ ਨੌਜਵਾਨ ਫੌਜੀ ਨੇ, ਉਹਨਾਂ ਨੂੰ ਫੌਜ ਨੂੰ ਵੀ ਬਾਹਰ ਕਰੋ, ਉੱਥੋਂ ਚਾਈਨਾ ਤੋਂ ਬੁਲਾ ਕੇ ਦੇਖ ਲਓ, ਫਿਰ ਦੇਖਦਾ kangana ranaut ਖੜਦੀ ਹੈ ਕਿ ਉੱਥੇ ਮੋਦੀ ਖੜਦਾ ਕਿ ਅਮਿਤ ਸ਼ਾਹ ਖੜਦਾ। ਇਸ ਕਰਕੇ ਜਿਹੜੀਆਂ ਇਹ ਨਫ਼ਰਤ ਭਰੀਆਂ ਤਕਰੀਰਾਂ ਬੋਲ ਬਾਣੀ ਕਰਦੇ ਨੇ, ਉਹ ਬਾਜ਼ ਆ ਜਾਣ। ਇਹ ਦੇਸ਼ ਨੂੰ ਬਚਾਉਣ ਵਾਸਤੇ, ਭਾਰਤ ਨੂੰ ਬਚਾਉਣ ਵਾਸਤੇ ਸਿੱਖਾਂ ਦੀਆਂ 80% ਕੁਰਬਾਨੀਆਂ ਨੇ, 85% ਸਭ ਤੋਂ ਵੱਧ। ਜੇ ਭਾਰਤ ਦੀ ਆਜ਼ਾਦੀ ਲਈ ਜਿੰਨੇ ਸਿੰਘ ਜੂਝੇ, ਜਿੰਨੇ ਫਾਂਸੀਆਂ ਦੇ ਰੱਸੇ ਚੁੰਮੇ, ਕਾਲੇ ਪਾਣੀ ਗਏ, ਗੋਲੀ ਦਾ ਸ਼ਿਕਾਰ ਹੋਏ, ਸਭ ਤੋਂ ਵੱਧ ਪੰਜਾਬੀਆਂ ਨੇ ਜੀ ਕੁਰਬਾਨੀ ਦਿੱਤੀ ਆ। ਫੇਰ ਇਹ ਦੇਸ਼ ਦੀ ਕਿਤੇ ਹੋਂਦ ਬਰਕਰਾਰ ਰਹੀ ਆ, ਫੇਰ ਆਜ਼ਾਦੀ ਮਿਲੀ ਆ ਅੰਗਰੇਜ਼ਾਂ ਤੋਂ। ਤੁਹਾਨੂੰ ਨਹੀਂ ਕਿਸੇ ਚਰਖਿਆਂ ਬਦਲੇ ਆਜ਼ਾਦੀ ਦੇਤੀ। ਇਹੋ ਜਿਹੇ ਵਰਤਾਰੇ ਜਿਹੜੇ ਵਰਤੇ ਨੇ, ਗੁਰੂ ਦੀ ਕਲਾ ਵਰਤਦੀ ਆ। ਸਾਰੇ ਪੰਜਾਬੀਆਂ ਵੱਲੋਂ ਉਸ ਲੜਕੀ ਦਾ ਧੰਨਵਾਦ ਕੀਤਾ ਗਿਆ ਤੇ ਅਸੀਂ ਦਲ ਪੰਥ ਅਰਬਾਂ ਖਰਬਾਂ ਵੱਲੋਂ ਉਸ ਬੱਚੀ ਦੇ ਨਾਲ ਖੜ੍ਹੇ ਹਾਂ, ਪਰਿਵਾਰ ਦੇ ਨਾਲ ਖੜ੍ਹੇ ਹਾਂ ਉਹਨਾਂ ਦੇ, ਜਿਨ੍ਹਾਂ ਨੇ ਚੜ੍ਹਦੀ ਕਲਾ ਦਾ ਅਣਖ ਦਿਖਾਈ ਆ ਵੀ ਸ਼ੇਰ ਬੱਚੀ ਅਜੇ ਜਿਉਂਦੀਆਂ ਨੇ, ਮਾਈ ਭਾਗੋ ਦੀਆਂ ਵਾਰਸਾਂ ਜਿਉਂਦੀਆਂ ਨੇ।
ਉਹਨਾਂ ਤੋਂ ਖੁਸ਼ ਹੋ ਕੇ ਕੈਨੇਡਾ ਤੋਂ ਇੱਕ ਸਰਦਾਰ ਸਾਹਿਬ ਨੇ 5 ਲੱਖ ਰੁਪਈਆ ਦੇਣ ਦਾ ਐਲਾਨ ਕੀਤਾ। ਇੱਕ ਇੱਥੇ ਭਾਈ ਸਾਹਿਬ ਨੇ, ਹੈ ਤਾਂ ਮੋਨੇ ਹੀ ਨੇ, ਵਪਾਰੀ ਵਰਗ ਦੇ, ਦੇਖੋ ਉਹਨਾਂ ਨੇ 1 ਲੱਖ ਰੁਪਈਏ ਦਾ ਐਲਾਨ ਕਰ ਦਿੱਤਾ। ਜਿਹੜਾ ਕੋਈ ਇਹੋ ਜਿਹਾ ਚੰਗਾ ਕੰਮ ਕਰੂਗਾ, ਮੈਂ ਕੰਗਣਾ ਨੂੰ ਕਹਿਣਾ ਚਾਹੁੰਦਾ, ਤੂੰ ਤਾਂ ਆਪਦਾ ਫਿਲਮਾਂ ਦੇ ਵਿੱਚ ਜਿਸਮ ਦਿਖਾ ਦਿਖਾ ਕੇ ਇੰਨੀ ਪ੍ਰਸਿੱਧੀ ਹਾਸਲ ਕਰੀ ਆ, ਇਸ ਬੱਚੀ ਨੇ ਇੱਕ ਰਾਤ ਦੇ ਵਿੱਚ ਹੀ ਤੇਰੇ ਥੱਪੜ ਮਾਰ ਕੇ ਪੂਰੇ ਵਰਲਡ ਦੇ ਵਿੱਚ ਜਿਹੜੇ ਝੰਡੇ ਗੱਡਤੇ। ਐਡੀ ਵਡਿਆਈ ਗੁਰੂ ਨੇ ਇਹਨੂੰ ਬਖਸ਼ਤੀ, ਸਾਰੇ ਬੱਲੇ ਬੱਲੇ ਕਰਦੇ ਨੇ।